ਤੇ ਮਾਤਾ ਜੀ ਆਏ ਨੇ। ਹਾਂ, ਪਤਾ ਤੇ ਲੱਗਿਆ ਪੁੱਤਰ, ਮਾਂ ਜਾਣਾ ਚਾਹੀਦਾ ਨਾ ਸੇਵਾ ਵਿੱਚ। ਪੁੱਤਰ ਮੈਂ ਤੇ ਜ਼ਿੰਦਗੀ ਹੰਢਾ ਲਈ ਹੈ, ਜੇ ਮੇਰੇ ਸੇਵਾ ਕੀਤਿਆਂ ਸਰੀਰ ਨਾ ਵੀ ਰਹੇਗਾ ਪੁੱਤਰ ਤਾਂ ਵੀ ਕੋਈ ਗੱਲ ਨਹੀਂ ਹੈਗੀ, ਕੋਈ ਔਖਾ ਨਹੀਂ, ਇੱਕ ਦਿਨ ਜਾਣਾ ਹੀ ਹੈ ਉਹਦਾ ਵੀ। ਬਾਬਾ ਮੋਤੀ ਕਹਿੰਦਾ, ਮਾਂ ਚਾਹੇ ਸੇਵਾ ਤੁਸੀਂ ਕਰ ਲਓ ਚਾਹੇ ਮੈਂ ਕਰ ਲਾਂ, ਵਜੀਦੇ ਦਾ ਕੱਲੇ ਜੀ ਨੂੰ ਨਹੀਂ ਟੱਬਰ ਨੂੰ ਕੋਹਲੂ ਚ ਕਢਾਉਣ ਦਾ ਹੁਕਮ ਹੈ। ਤੁਸੀਂ ਮੇਰਾ ਟੱਬਰ, ਮੈਂ ਤੇਰਾ ਪਰਿਵਾਰ। ਨਾਲੇ ਅਮੜੀਏ ਬੁਰਜ ਦੀਆਂ ਪੌੜੀਆਂ ਬਹੁਤ ਉੱਚੀਆਂ ਨੇ, ਬਿਰਧ ਸਰੀਰ ਕੋ ਚੜ੍ਹੀਆਂ ਨਹੀਂ ਜਾਣੀਆਂ ਹੈਗੀਆਂ। ਮਾਤਾ ਜੀ ਕਹਿੰਦੇ, ਮਾਤਾ ਲੱਧੋ ਜੀ ਕਹਿੰਦੇ ਨੇ ਬਾਬੇ ਮੋਤੀ ਦੇ ਮਾਤਾ ਜੀ, ਚੱਲ ਜਾ ਫਿਰ ਮੋਤੀ। ਜੋ ਕੋਲ ਜਮਾ ਪੂੰਜੀ ਸੀ, ਵੇਖੋ ਲਾਂਗਰੀ ਪੁਣਾ ਕਰਦੇ ਸੀਗੇ ਜੀ ਜੇਲ੍ਹ ਵਿੱਚ ਬਾਬਾ ਮੋਤੀ ਜੀ। ਤਿੰਨ ਸੌ ਇੱਕੀ ਸਾਲ ਹੋ ਗਏ ਆ, ਕਿੰਨੀ ਕੁ ਉਮਰ ਜਿਉ ਲੈਣੀ ਸੀ, ਮੁੱਕ ਜਾਂਦੇ, ਕਿਸੇ ਨੂੰ ਨਾਮ ਤੇ ਵੀ ਨਹੀਂ ਪਤਾ ਹੋਣਾ ਸੀਗਾ। ਹੈ ਜੇ ਸੌ ਸਾਲ ਦੀ ਵੀ ਉਮਰ ਇੱਕ ਪੀੜ੍ਹੀ ਦੀ ਲਾਵੇ ਲਾਈਏ ਨਾ, ਤੇ ਬੰਦੇ ਦੀ ਚੌਥੀ ਪੀੜ੍ਹੀ ਚੱਲਦੀ ਹੁੰਦੀ ਹੈ ਜੀ। ਹੈ ਜੀ, ਸੌ ਅਨੁਮਾਨ ਜੇ ਹੈ ਸੌ ਸਾਲ ਲਾ ਲਈਏ ਤੇ ਤੇ ਚੌਥੀ ਪੀੜ੍ਹੀ ਦਾ ਜਿੰਨੇ ਤੁਸੀਂ ਬੈਠੇ ਹੋ ਮੇਰੇ ਸਮੇਤ, ਆਪਣੀ ਦਾਦਿਆਂ ਤੋਂ ਵੱਡੀ ਪੜਦਾਦਿਆਂ ਵਾਲੀ ਪੀੜ੍ਹੀ ਨੂੰ ਕੌਣ ਚੇਤੇ ਰੱਖਦਾ ਹੈ ਜੀ? ਕਿੰਨਾ ਕੁ ਯਾਦ ਕਰਦੇ ਹੋ ਜੀ? ਪੜਦਾਦੇ ਦੇ ਪਿਓ ਦਾ ਨਾਮ ਵੀ ਨਹੀਂ ਕਿਸੇ ਨੂੰ ਪਤਾ ਹੋਣਾ ਸਾਡੇ ਚੋਂ। ਕੋਈ ਨੌਲੇਜ ਰੱਖਣ ਵਾਲਾ ਇੱਕ ਅੱਧਾ ਹੋਵੇ ਤੇ ਹੋਵੇ, ਨਹੀਂ ਤੇ ਪਤਾ ਨਹੀਂ ਹੋਣਾ ਕਿਸੇ ਨੂੰ। ਧੰਨ ਬਾਬਾ ਮੋਤੀ, ਤਿੰਨ ਸੌ ਇੱਕੀ ਸਾਲ ਹੋਏ ਨੇ, ਜਿੱਦਣ ਤਿੰਨ ਹਜ਼ਾਰ ਇੱਕੀ ਸਾਲ ਹੋ ਜਾਣਗੇ ਉਦਣ ਵੀ ਅਮਰ ਹੀ ਰਹੇਗਾ ਜੀ। ਕਰਮ ਹੀ ਇੱਦਾਂ ਦਾ ਕਰ ਲਿਆ ਹੈ। ਸਾਧ ਸੰਗਤ ਬਾਬਾ ਮੋਤੀ ਜੀ ਗਏ ਲਾਂਗਰੀ ਨੇ, ਥੋੜੀ ਜਿਹੀ ਮਾਇਆ ਘਰ ਵਿੱਚ ਮਾਤਾ ਕੋਲ ਲੈ ਸਿਪਾਹੀਆਂ ਨੂੰ ਦੇ ਲਈ, ਬੁਰਜ ਦੀਆਂ ਪੌੜੀਆਂ ਚੜ੍ਹੀਆਂ ਨੇ। ਧੰਨ ਬਾਬਾ ਮੋਤੀ ਜਦੋਂ ਜਾ ਕੇ ਆਵਾਜ਼ ਦਿੰਦਾ, ਮਾਂ। ਮਾਤਾ ਜੀ ਕਹਿੰਦੇ ਨੇ, ਇੰਨੀ ਜ਼ੁਲਮ ਦੀ ਕੜਾਕੇ ਦੀ ਠਾਰ ਵਿੱਚੋਂ, ਕੜਾਕੇ ਦੀ ਜ਼ੁਲਮ ਦੀ ਠੰਡ ਵਿੱਚੋਂ ਇੰਨਾ ਨਿੱਘਾ ਬੋਲ ਕਿਹਨੇ ਬੋਲਿਆ ਮਾਂ? ਮਾਤਾ ਜੀ ਕਹਿੰਦੇ, ਕੌਣ ਹੈ ਪੁੱਤਰ ਵੇ ਤੂੰ? ਮਾਂ ਮੈਂ ਮੋਤੀ ਰਾਮ। ਕੌਣ? ਇਸੇ ਸ਼ਹਿਰ ਦਾ ਰਹਿਣ ਵਾਲਾ। ਕੀ ਕਰਨ ਆਇਆ? ਮੈਂ ਦੁੱਧ ਲੈ ਕੇ ਆਇਆ। ਪੁੱਤਰ ਤੈਨੂੰ ਪਤਾ ਨਹੀਂ ਸੀ? ਪਤਾ ਤੇ ਸੀ ਮਾਂ, ਪਰ ਤੇਰੇ ਫਤਿਹ ਸਿੰਘ ਵਰਗਾ ਇੱਕ ਖੁਦਾ ਨੇ, ਅਕਾਲ ਪੁਰਖ ਨੇ ਮੈਨੂੰ ਵੀ ਪੁੱਤਰ ਦਿੱਤਾ ਹੈ। ਜਦੋਂ ਉਹਨੂੰ ਰਜਾਈ ਦੇ ਵਿੱਚ ਬੈਠਾ, ਗਦੇਲੇ 'ਚ ਬੈਠਾ ਦੁੱਧ ਛਕਦਾ ਵੇਖਿਆ ਸੀ ਮਾਂ, ਚੇਤਾ ਆਇਆ ਠੰਡੇ ਬੁਰਜ ਵਿੱਚ ਤੇਰੇ ਫਤਿਹ ਸਿੰਘ ਨੂੰ ਵੀ ਚਾਹੀਦਾ।
ਮਾਤਾ ਜੀ ਕਹਿੰਦੇ ਨੇ, ਮੋਤੀ ਲਾਲ ਵੇ, ਜਦੋਂ ਕਿਤੇ ਗੁਰੂ ਖਾਲਸਾ ਪੋਹ ਦੀਆਂ ਰਾਤਾਂ ਦਾ ਜ਼ਿਕਰ ਕਰਿਆ ਕਰੇਗਾ, ਮੋਤੀ ਤੇਰੀ ਕੁਰਬਾਨੀ ਨੂੰ ਸਿਰ ਝੁਕਾਇਆ ਕਰੇਗਾ। ਮੋਤੀ ਮਾਫੀ ਮੰਗਦਾ ਹਾਂ ਕਲਗੀਧਰ ਦੇ ਪੁੱਤਰੋ ਧੀਓ, ਉਸ ਟਾਈਮ ਵਿੱਚ ਬਾਬਾ ਮੋਤੀ ਖੜੇ ਆ ਕੇ ਜਦੋਂ ਕੋਈ ਵੀ ਨਹੀਂ ਸੀਗਾ ਜੀ। ਗਿਆਰਾਂ ਤੇ ਬਾਰਾਂ ਪੋਹ ਤਿੰਨੇ ਦਿਨ ਜੇ ਕਿਸੇ ਨਾਲ ਮਾਤਾ ਜੀ ਗੱਲਬਾਤ ਕਰ ਸਕਦੇ ਆ ਢਿੱਡ ਦਾ ਹਾਲ, ਤੇ ਬਾਬੇ ਮੋਤੀ ਨਾਲ ਹੀ ਕਰ ਸਕਦੇ, ਹੋਰ ਆਪਣਾ ਤੇ ਕੋਈ ਵੀ ਨਹੀਂ ਹੈਗਾ ਨਾ ਜੀ ਉੱਥੇ, ਇਕੱਲਾ ਬਾਬਾ ਮੋਤੀ ਹੈ। ਪਰ ਪਿਆਰ ਵਾਲਿਆਂ ਦੀ ਵੀ ਹੱਦ ਹੈ। ਅੱਜ ਵੇਖਿਆ ਮੈਂ ਜ਼ਮਾਨੇ 'ਚ ਪਿੱਤਲ ਤੇ ਇੱਥੇ ਕਾਹਨਾ ਢੇਸੀਆਂ 'ਚ ਹੀ ਬਥੇਰਾ, ਪਿੱਤਲ ਤੇ ਸਾਡੇ ਇਲਾਕੇ 'ਚ ਹੀ ਬਥੇਰਾ, ਗਲਾਸ ਲੋਕਾਂ ਕੋਲ ਪਏ ਨੇ। ਜਦੋਂ ਤੁਹਾਡੇ ਵਰਗੇ ਨੌਜਵਾਨ ਭੈਣਾਂ ਮਾਵਾਂ ਜਾ ਕੇ ਬਾਬੇ ਮੋਤੀ ਦੇ ਗੁਰਦੁਆਰੇ ਸਾਹਿਬਜ਼ਾਦਿਆਂ ਦੇ ਗਲਾਸ ਵੇਖਦੀਆਂ ਨੇ ਨਾ ਜੀ, ਛਮ ਛਮ ਅੱਖਾਂ ਛਲਕਦੀਆਂ ਵੇਖੀਆਂ ਜ਼ਮਾਨੇ ਦੀਆਂ। ਉਹ ਪਿੱਤਲ ਨਹੀਂ, ਉਹ ਗਲਾਸ ਨਹੀਂ ਇਕੱਲੇ। ਜ਼ਿੰਦਗੀ ਵਿੱਚ ਕਿਸੇ ਦੀ ਮਾਂ ਚਲੇ ਗਈ ਹੋਵੇ, ਬਾਪੂ ਛੱਡ ਗਿਆ ਹੋਵੇ ਨਾ ਜ਼ਿੰਦਗੀ 'ਚ, ਕਿਤੇ ਕੰਮਕਾਰ ਕਰਦਿਆਂ ਦਸ ਰੁਪਏ ਦੀ ਵੀ ਮਾਂ ਦੀ ਦਿੱਤੀ ਚੀਜ਼ ਹੱਥ ਲੱਗ ਜੇ, ਉਹ ਚੀਜ਼ ਦੀ ਕੀਮਤ ਨਹੀਂ ਹੁੰਦੀ, ਉਹ ਮਾਂ ਦੇ ਹੱਥਾਂ ਦੀ ਕੀਮਤ ਹੁੰਦੀ ਆ। ਉਹ ਚੀਜ਼ ਦੀ ਕੀਮਤ ਨਹੀਂ, ਉਹ ਵੀਹ ਰੁਪਏ ਦੀ, ਪੰਜਾਹ ਰੁਪਏ ਦੀ ਹੋਵੇ, ਪਰ ਬਾਪੂ ਨੇ ਕਿਹੜੇ ਵੇਲੇ ਦਿੱਤੀ ਸੀ, ਉਹ ਬਾਪੂ ਦੀ ਯਾਦ ਕਰਾ ਦਿੰਦੀ ਹੈ ਜੀ। ਉਹ ਗਲਾਸਾਂ ਦੀ ਕੀਮਤ ਨਹੀਂ, ਪਰ ਗਲਾਸਾਂ ਦੇ ਵਿੱਚ ਸੇਵਾ ਕਿਹਨੇ ਕੀਤੀ ਹੈ ਤੇ ਛਕਿਆ ਕਿਹਨਾਂ ਨੇ, ਯਾਦ ਉਹਨਾਂ ਦੀ ਕਰਾਉਂਦੇ ਨੇ ਜੀ, ਚੇਤਾ ਉਹਨਾਂ ਦਾ ਕਰਾਉਂਦੇ ਨੇ। ਧੰਨੋ ਬਾਬਾ ਮੋਤੀ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ ਜੀ। ਧੰਨ ਬਾਬਾ ਮੋਤੀ। ਮਾਤਾ ਜੀ ਕਹਿੰਦੇ, ਮੋਤੀ ਕੱਲ ਨਾ ਆਈ ਪੁੱਤਰ ਵੇ। ਮਾਂ, ਇਹ ਜ਼ਾਲਮ ਤੇ ਜ਼ੁਲਮ ਦੀਆਂ ਬੋਲੀਆਂ ਬੜੀਆਂ ਭਾਰੀਆਂ ਨੇ ਮਾਂ, ਲਾਲ ਤੇਰੇ ਬੜੇ ਛੋਟੇ ਨਹੀਂ ਮਾਂ, ਇਹ ਨਾ ਕਹਿ ਕੱਲ ਨਾ ਆਈ, ਇਹ ਕਹਿ ਕੱਲ ਛੇਤੀ ਆਈ। ਮਾਤਾ ਜੀ ਕਹਿੰਦੇ, ਚੰਗਾ ਮੋਤੀ, ਤੇਰੀ ਮਰਜ਼ੀ ਫਿਰ। ਹੁਣ ਦੂਜੇ ਦਿਨ ਪੇਸ਼ੀ ਪੈਂਦੀ ਹੈ, ਰਾਤ ਨੂੰ ਫਿਰ ਬਾਬੇ ਮੋਤੀ ਨੇ ਆਉਣਾ ਹੈ ਜੀ। ਹੁਣ ਘਰੋਂ ਤੁਰਨ ਲੱਗਿਆ ਬਾਬਾ ਮੋਤੀ ਜੀ ਚੱਲਦੇ ਨੇ, ਮਾਂ ਲਿਆ ਕੁਛ ਦੇ, ਸਿਪਾਹੀਆਂ ਨੂੰ ਕੀ ਦਵਾਂਗਾ? ਵੀ ਮੋਤੀ ਜੋ ਕੱਲ ਸੀ ਉਹ ਕੱਲ ਦੇਤਾ, ਹੁਣ ਅੱਜ ਤੇ ਕੁਛ ਵੀ ਨਹੀਂ ਹੈਗਾ ਨਾ। ਉੱਥੇ ਪਤੀ ਵਰਤਾ ਧਰਮ ਨਿਭਾਇਆ ਘਰ ਵਾਲੀ ਸਤਿਕਾਰਯੋਗ ਬੀਬੀ ਲੱਧੋ ਨੇ, ਲਓ ਸੁਆਮੀ ਆ ਗਹਿਣਿਆਂ ਨੂੰ ਕੀ ਕਰਨਾ ਜੇ ਗੁਰੂ ਕੇ ਲਾਲਾਂ ਦੇ ਕੰਮ ਹੀ ਨਹੀਂ ਆਉਂਦੇ ਹੈਗੇ, ਆਲੂ ਲੈ ਜਾਓ, ਥੋੜਾ ਥੋੜਾ ਸਿਪਾਹੀਆਂ ਨੂੰ ਲਾਲਚ ਦੇ ਦਿਓ। ਮਾਂ ਉਡੀਕਦੀ ਹੋਣੀ ਹੈ, ਬਾਬਾ ਫਤਿਹ ਸਿੰਘ ਰਾਹ ਤੱਕਦਾ ਹੋਣਾ, ਜੋਰਾਵਰ ਸਿੰਘ ਸਾਹਿਬ ਲਾਲ ਜੀ ਵੇਖਦੇ ਹੋਣੇ ਆ, ਬਾਬਾ ਮੋਤੀ ਜੀ ਆਏ ਨਹੀਂ। ਬਾਬੇ ਮੋਤੀ ਨੇ ਘੁੱਟ ਕੇ ਕਲਾਵਾ ਭਰਿਆ, ਜਿੱਦਣ ਗ੍ਰਸਤ ਜਾਮੇ ਦੇ ਰਿਸ਼ਤੇ ਬੱਝੇ ਸੀ, ਉਦਣ ਹਿੰਦੂ ਸੰਸਕ੍ਰਿਤੀ 'ਚ ਇੱਕ ਬਚਨ ਲਿਆ ਜਾਂਦਾ ਹੈ, ਪਤੀ ਦਾ ਦੁੱਖ ਸੁੱਖ ਪਤਨੀ ਦਾ, ਪਤਨੀ ਦਾ ਦੁੱਖ ਸੁੱਖ ਪਤੀ ਦਾ। ਅੱਜ ਜੇ ਉਹਨਾਂ ਦੀ ਸੇਵਾ ਲਈ ਚੱਲਾਂ, ਤੇਰੀ ਕੀਤੀ ਕੁਰਬਾਨੀ ਨੂੰ ਵੀ ਜ਼ਮਾਨਾ ਚੇਤੇ ਕਰਿਆ ਕਰੇਗਾ। ਭੋਈ ਅਸਲ ਗ੍ਰਸਤੀ ਜੀਵਨ ਹੈ ਹੀ ਉਹ ਨੇ ਗੁਰਮੁਖੋ, ਜਿਹੜੇ ਦੁੱਖ ਸੁੱਖ ਵਿੱਚ ਕਿਸੇ ਦੇ ਆਪਣੇ ਇੱਕ ਦੂਜੇ ਦੇ ਨਾਲ ਖੜਦੇ ਨੇ। ਰਿਸ਼ਤਾ ਹੀ ਉਹ ਹੁੰਦਾ ਜਿਹੜਾ ਦੁੱਖ ਵੇਲੇ ਪਤੀ ਪਤਨੀ ਦੇ ਨਾਲ ਖੜਾ ਹੈ, ਪਤਨੀ ਪਤੀ ਦੇ ਨਾਲ ਖੜੀ ਹੈ। ਸੰਜੋਗ ਤੇ ਇਹਨੂੰ ਕਹਿੰਦੇ ਨੇ ਨਾ ਜੀ, ਚਾਹੇ ਉਹ ਕਿੱਦਾਂ ਦਾ ਵੀ ਕਿਉਂ ਨਾ ਹੋਵੇ। ਬਾਬਾ ਮੋਤੀ ਜਾਂਦਾ ਹੈ, ਮਾਤਾ ਜੀ ਉਡੀਕਦੇ ਪਏ ਨੇ ਸੱਚਮੁੱਚ ਅੱਜ। ਬਾਬਾ ਫਤਿਹ ਸਿੰਘ ਜੀ ਕਹਿੰਦੇ, ਮਾਂ ਬਾਬਾ ਮੋਤੀ ਆ ਗਿਆ ਹੈ। ਗਿਆਰਾਂ ਪੋਹ ਦੀ ਰਾਤ ਦੁੱਧ ਛਕਾਇਆ, ਬਾਰਾਂ ਪੋਹ ਦੀ ਫਿਰ ਸਾਹਿਬਜ਼ਾਦਿਆਂ ਦੀ ਪੇਸ਼ੀ ਪੈਂਦੀ ਹੈ ਜੀ। ਅੱਜ ਬਾਬਾ ਮੋਤੀ ਬਹੁਤ ਵੇਲੇ ਸਿਰ ਆ ਗਿਆ, ਹਨੇਰਾ ਪਿਆ ਹੀ ਹੈ ਤੇ ਬਾਬਾ ਮੋਤੀ ਜੀ ਆ ਗਏ। ਦੁੱਧ ਛਕਾਇਆ। ਮਾਤਾ ਜੀ ਕਹਿੰਦੇ, ਮੋਤੀ ਇੱਕ ਗੱਲ ਦਾ ਚੇਤੇ ਰੱਖੀ। ਦੱਸੋ ਮਾਂ। ਕੱਲ ਨੂੰ ਜੋ ਕਚਹਿਰੀ ਵਿੱਚ ਬੀਤੇਗਾ ਉਹ ਮੈਨੂੰ ਦੱਸੀ ਆ ਕੇ। ਚੰਗਾ ਮਾਂ, ਦੱਸਾਂਗਾ। ਬਾਬਾ ਮੋਤੀ, ਮਾਤਾ ਜੀ ਕਹਿੰਦੇ, ਜਾ ਹੁਣ ਮੈਂ ਹੁਣ ਸਿੱਖੀ ਦਾ ਸਬਕ ਪੜਾਉਣਾ ਹੈ ਆਪਣੇ ਲਾਲਾ ਨੂੰ। ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਯਾਦ ਕਰਾਉਂਦੇ ਨੇ, ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਦੀਆਂ ਯਾਦਾਂ ਚੇਤੇ ਕਰਾਉਂਦੇ ਨੇ, ਵੱਡੇ ਲਾਲਾਂ ਦੀਆਂ ਵਾਰਤਾਂ ਗਾ ਗਾ ਕੇ ਮਾਂ ਦੱਸਦੀ ਹੈ, ਲਾਲ ਵੇ ਧਰਮ ਨੂੰ ਕਿਤੇ ਦਾਗ ਨਾ ਲਾ ਦਿਓ, ਸਿੱਖੀ ਨੂੰ ਦਾਗ ਨਾ ਲਾ ਦਿਓ। ਮਾਂ ਹਮਰੇ ਬੰਸ ਰੀਤ ਇਮ ਆਈ, ਸੀਸ ਜਾਏ ਪਰ ਧਰਮ ਨਾ ਜਾਈ, ਸਿਰ ਜਾਏਗਾ ਪਰ ਧਰਮ ਨਹੀਂ ਛੱਡ ਸਕਦੇ ਮਾਂ। ਮਾਤਾ ਜੀ ਕਹਿੰਦੇ, ਆਹੀ ਆਸ ਸੀਗੀ ਤੁਹਾਡੇ ਤੋਂ ਲਾਲ ਵੇ। ਬਾਪੂ ਦੀ ਚਿੱਟੀ ਚਾਦਰ ਹੈ, ਕਿਸੇ ਤਰ੍ਹਾਂ ਕਰਕੇ ਦਾਗੀ ਨਾ ਹੋ ਜਾਵੇ, ਦਾਗ ਨਾ ਜਾਵੇ। ਮਾਂ ਤੁਸੀਂ ਚਿੰਤਾ ਹੀ ਨਾ ਕਰਿਓ। ਵਾਰ-ਵਾਰ ਮਾਤਾ ਜੀ ਇਹ ਸਬਕ ਪੜਾਉਂਦੇ ਆ, ਬਾਰਾਂ ਪੋਹ ਦੀ ਰਾਤ ਲਗਾਉ ਲੰਘਾਉਂਦੇ ਪਏ ਨੇ। ਲਾਲ ਵੇ ਇਹਨੂੰ ਅੰਦਰ ਬਿਠਾ ਲਿਓ, ਗੱਲ ਨੂੰ ਅੰਦਰ ਸਮਾ ਲਿਓ।